ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਪਹੁੰਚੇ ਵੇ ਮੋਟਰ 'ਤੇ ਭੋਲੂ ਬਾਈ ਕੋਲ। ਮਿਲੋ ਭੋਲੂ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਬਾਈ ਆਇਆ ਵਾ ਦੂਆ ਕਿਤੋਂ। ਹੋਰ ਫਿਰ ਕਿੱਦਾਂ?
ਬਸ ਠੀਕ ਠਾਕ ਹੈ।
ਕਿਆ ਕਹਿੰਦੀ ਜੀਰੀ?
ਮੈਂ ਉਹੀ ਦੇਖ ਰਿਹਾ ਵੀ ਹੁਣ ਕਿਆ ਪਾਵਾਂ, ਤੇਰੀ ਸਲਾਹ ਲੈਂਦਾ।
ਮੇਰੀ ਸਲਾਹ ਲੈਣੀ ਹੈ?
ਹਾਂ, ਜਿੰਕ ਆਇਰਨ ਪਾਵਾਂ, ਕਿਆ ਪਾਵਾਂ?
ਨਾਲੇ ਤਾਂ ਉਦੋਂ ਤੂੰ ਕਹਿੰਦਾ ਮੈਂ ਜਿੰਕ ਆਇਰਨ ਦੀ ਸਪਰੇਅ ਕਰਦਾ।
ਸਪਰੇਅ ਤਾਂ ਠੀਕ ਹੈ, ਸਪਰੇਅ ਉਹਨੇ ਇਹਨੇ ਵੱਧ ਬਹੁਤ ਜਾਣਾ ਇੱਕੋ ਲਖਤ।
ਹੁਣ ਵੀ ਕਾਫੀ ਵਧੀ ਵੀ ਆ ਇਹ ਤੇਰੀ ਜੀਰੀ।
ਘੱਟੇ ਪਾਉਣਾ ਜਾਣੀ, ਮੈਂ ਹੁਣ ਜਿੰਕ ਆਇਰਨ ਦੀ ਸਲਾਹ ਹੀ ਕਰਦਾ ਵੀ ਕਿਆ ਪਾਵਾਂ ਇਹਦੇ। ਕਿ ਪਦਾਨ ਸਿੱਟ ਦੇਵਾਂ?
ਨਹੀਂ, ਪਦਾਨ ਤਾਂ ਹਲੇ ਕੀਤੀ ਆ, ਪਦਾਨ ਤਾਂ ਸੁੰਡੀ ਸਾਂਡੀ ਤੇ ਆ।
ਆਹੋ, ਜਾਣੀ ਹੁਣ ਕੋਈ ਪਾਉਣਾ ਤਾਂ ਪੈਣਾ ਹੀ ਆ ਕੁਛ।
ਯੂਰੀਆ ਪਾ, ਇੱਕ ਵਾਰੀ ਪਾ ਲਿਆ?
ਯੂਰੀਆ ਤਾਂ ਪਾ ਲਿਆ ਇੱਕ ਵਾਰੀ।
ਬਾ ਹੁਣ ਜਿੰਕ ਆਇਰਨ ਪਾ ਲਾ, ਸਲਫਰ ਪਾ ਲਾ।
ਤਿੰਨੇ ਇਕੱਠੀਆਂ ਰਲ ਜਾਂਦੀਆਂ ਫਿਰ?
ਰਲ ਜਣੀਆਂ ਇਕੱਠੀਆਂ, ਰਲਣੇ ਨੂੰ ਕਹਤਾ 10-20 ਮਿੰਟ ਚ ਗੇਰ ਕੇ ਹੋ ਜਾਣਾ।
ਆਹੋ, ਮਿੰਟ ਤਾਂ 10 ਲਾਉਣੇ ਆ।
ਬਸ ਫਿਰ ਆਏਂ ਆ ਵੀ ਸਾਡੇ ਜੇ ਧਾਨ ਹੈ ਪੜੇ ਜੇ ਆ।
ਤਾਂ ਹੀ ਮੈਂ ਕਹਿੰਦਾ ਵੀ ਜਿੰਕ ਪਾਇਆ ਨਹੀਂ ਨਾ ਕੁਛ।
ਜਿੰਕ ਆਇਰਨ ਪਾ।
20 ਕੁ ਕਿਲੋ ਯੂਰੀਆ ਪਾਇਆ ਹੋਇਆ।
ਡਾਇਆ ਨਹੀਂ ਪਾਇਆ?
ਡਾਇਆ ਤਾਂ ਭਲਾ ਪਾਇਆ, ਡਾਇਆ ਵੀ ਬਹੁਤਾ ਨਹੀਂ ਪਾਇਆ ਮੈਂ।
ਹਾਂ।
ਡਾਇਆ ਵੀ 30 ਕੁ ਕਿਲੋ ਹੋਣਾ ਬਸ।
ਤੇ 4 ਵਿੱਘੇ ਦਾ 30 ਕਿਲੋ ਥੋੜਾ।
ਆਹੋ, 30 ਕਿਲੋ ਪਾਇਆ ਹੋਇਆ।
ਜੇ ਆ ਪਾ, ਜਿੰਕ ਆਇਰਨ ਪਾ ਹੁਣ। ਬਾਕੀ ਇਹਨਾਂ ਨੇ 468 ਇੰਨਾ ਜ਼ਿਆਦਾ ਕਾਲਾ ਵੀ ਨਹੀਂ ਹੋਣਾ ਇਹਨਾਂ ਨੇ ਧਾਨ ਕਿਤੇ ਕਹੇ ਵੀ ਤੂੰ।
ਤਾਂ ਮਾਰੇ, ਬੂਝਾ ਜਿਹਾ ਤਾਂ ਮਾਰੇ।
ਲਾਗ ਵਾਲੇ ਵਾਂਗੂ ਕਹੇ ਵੀ ਦੂਈ 110 ਜਿੱਕਣਾ ਕਾਲੀ ਆ।
ਨਹੀਂ, ਬੂਝਾ ਜਿਹਾ ਤਾਂ ਮਾਰਨਾ ਚਾਹੀਦਾ।
ਬੂਝਾ ਤਾਂ ਮਾਰੂੰਗੀ। ਅੱਜ ਕਿੰਨੀ ਤਰੀਕ ਨੂੰ ਲਾਈ ਤੀ ਇਹ?
22 ਨੂੰ।
22 ਨੂੰ, ਅੱਜ ਹੋ ਗਈ ਇਹ 22 ਨੂੰ ਲਾਈ ਆ?
8। ਹਾਂ।
ਮੇਰੇ ਵਾਲੀ 21 ਨੂੰ ਆ।
ਆ ਫਿਰ 22 ਨੂੰ ਲਾਈ ਆ ਮੈਂ।
ਮੈਂ ਤੇ ਦੂਏ ਦਿਨ।
ਹਾਂ, ਅੱਜ 8 ਹੋ ਗਈ।
ਫਿਰ ਤਾਂ ਯਾਰ ਕਾਫੀ ਪਿੱਛੇ ਆ ਤੇਰੇ ਵਾਲੀ, ਮਖੌਲ ਦੀ ਗੱਲ ਨਹੀਂ।
ਉਹੀ ਮੈਂ ਤੈਨੂੰ ਦੱਸਦਾ ਤੇ ਕਿਆ ਪਾਇਆ।
ਹੈਂ?
ਆਪਣਾ ਵੀ ਦੱਸ ਦੇ ਵੀ ਆਹ ਪਾਇਆ ਮੈਂ।
ਮੈਂ ਤਾਂ ਸਮਾਨ ਬਥੇਰਾ ਕੁ ਪਾਤਾ।
ਤੂੰ ਜੇ ਦੱਸੂਗਾ ਤਾਂ ਹੀ ਅਗਲਾ ਪਾਊਗਾ।
ਡਾਇਆ ਤਾਂ ਪਾਇਆ ਮੈਂ 15 ਕਿਲੋ।
ਡਾਇਆ ਤਾਂ ਨਹੀਂ, ਊਂ ਹੋਰ ਸਮਾਨ।
ਯੂਰੀਆ ਦੋ ਵਾਰੀ ਪਾ ਲਿਆ।
ਹਾਂ।
ਇੱਕ ਜਿੰਕ ਆਇਰਨ ਪਾਤੀ।
ਬਸ। ਤੇਰਾ ਗੰਨੇ ਵਾਲਾ ਖੇਤ ਆ।
ਗੰਨੇ ਵਾਲਾ ਖੇਤ ਆ ਅਸਲ 'ਚ ਮੇਰਾ।
ਜਿੰਕ ਹੈ ਤਾਂ ਠੀਕ ਹੈ, ਜਾਣੀ ਊਂ ਧਾਨ ਤਾਂ ਠੀਕ ਹੈ, ਮਾੜੇ।
ਨਹੀਂ, ਧਾਨ ਠੀਕ ਆ ਊਂ, ਪਰ ਗੰਨੇ ਵਾਲੇ ਖੇਤ ਦਾ ਬਹੁਤ ਫਰਕ ਆ।
ਥੱਲੇ ਵਾਲਿਆਂ ਦਾ ਫਰਕ ਆ, ਉਹ ਜਿਹੜੇ ਸੜਕ ਨਾਲ, ਉਹ ਕਾਲੀ ਆ।
ਜਿੰਕ ਆਇਰਨ ਪਾ ਦਿੰਦਾ ਹੋਰ ਕਿਆ ਕਰਨਾ।
ਹਾਂ, ਜਿੰਕ ਆਇਰਨ ਸਿੱਟ ਲੈ, ਬਾਕੀ ਗੰਨੇ ਵਾਲੇ ਖੇਤ ਦਾ ਫਰਕ ਰਹਿੰਦਾ ਯਾਰ। ਖੁਰਾਕ ਜ਼ਿਆਦਾ ਪਈ ਵੀ ਹੁੰਦੀ ਆ। ਊਂ ਤਾਂ ਠੀਕ ਆ, ਕੋਈ ਚੱਕਰ ਨਹੀਂ।
ਹਾਂ, ਬੂਝਾ ਜਿਹਾ ਮਾਰਨਾ ਚਾਹੀਦਾ ਮਾੜਾ ਜਿਹਾ। ਊਂ ਤਾਂ ਠੀਕ ਆ ਚੱਲ।
ਬੂਝੇ ਦਾ ਸੇਮ ਹੀ ਆ।
ਥੋੜੀ ਜਿਹੀ ਹਵਾ ਲਵਾਈ ਚੱਲ ਇਹਨਾਂ ਨੂੰ।
ਆ ਹੁਣ ਸੁੱਕੇ ਪਏ ਦੇ ਆ ਤੇਰੇ, ਉਹ ਕਿਆਰਾ ਸੁੱਕਾ ਪਿਆ ਦੇਖ ਲੈ।
ਨਾ ਨਾ, ਉਹੀ ਕਹਿੰਦਾ ਮੈਂ, ਇੱਕ ਹਵਾ ਲਵਾਤੀ ਮਾੜੀ ਜਿਹੀ ਵਿੱਚ ਨੂੰ।
ਸੁੱਕੇ ਪਏ।
ਇੱਕ ਅੱਧਾ ਦਿਨ ਫੇਰ ਭਰਤਾ ਪਾਣੀ।
ਲਾ ਦੇਣਾ ਬਸ।
ਬਹੁਤਾ ਟਾਈਮ ਵੀ ਨਹੀਂ ਬਾਈ, ਇੱਕ ਅੱਧਾ ਦਿਨ ਵੱਧ ਤੇ ਵੱਧ।
ਹਾਂ।
ਉਹ ਤੇ ਬਾਅਦ ਆਪਣਾ ਫੇਰ ਲਾਤਾ ਪਾਣੀ।
ਬਸ ਪਾਣੀ ਲਾਉਣਾ, ਕਈ ਦਿਨ ਬਾਅਦ ਲਾਉਂਦਾ ਮੈਂ, ਹੁਣ ਮੈਨੂੰ ਪਤਾ ਵੀ ਪੱਕ ਕੇ ਪੈ ਗਈ।
ਹਜੇ ਉਹ ਇੰਨਾ ਕੁ ਵੀ ਪਾਣੀ ਦੀ ਹਜੇ ਜ਼ਰੂਰਤ ਹੈਗੀ ਆ, ਕਿਉਂਕਿ ਜਿੰਨਾ ਚਿਰ ਬੂਝਾ ਪੂਰਾ ਨਹੀਂ ਹੁੰਦਾ ਹੈ ਨਾ।
ਹਾਂ।
ਬੂਝਾ ਪਾਣੀ 'ਚ ਚੱਲਣਾ।
ਤੇਰੇ ਮੁੰਡੇ ਪਨੀਰੀ ਛੋਟੀ ਓ ਲੱਗਦੀ ਆ। ਹੈਂ? ਬੀਜੀ ਵੀ ਤਾਂ ਕੱਦੀ ਦੀ।
ਵਧੀ ਨਹੀਂ ਦੀ ਪਨੀਰੀ।
ਇਹ ਜੋਸੇ ਦੀ ਮੱਕੀ ਖੜੀ ਹੋਆ।
ਗੌਰ ਨਹੀਂ ਹੋਈ ਹੈਗੀ।
ਮਸ਼ੀਨ ਆਈ ਤੀ ਉਧਰੋਂ ਵੱਢਣ, ਗਿੱਲਾ ਤਾਂ।
ਹਾਂ।
ਗੌਰ ਨਹੀਂ, ਬੀਜ ਥੋੜਾ ਜਿਹਾ ਘੱਟ ਪਾਏਗਾ, ਤੇਰੇ ਬੀਜ ਜ਼ਿਆਦਾ ਪਾਇਆ ਵਾ।
ਬੀਜ ਵੀ ਕੁਛ ਫਿਰ ਮੇਰਾ ਉੱਧਰ ਚੱਲਦਾ ਤਾ ਕੰਮ, ਇਹਦੇ ਪਰ ਵੀ ਟਾਈਮ ਨਹੀਂ ਲੱਗਿਆ।
ਨਹੀਂ, ਬੀਜ ਥੋੜਾ ਜਿਹਾ।
ਹਾਂ, ਦੂਏ ਪਾਸੇ ਲਾਤੀ।
ਥੋੜਾ ਜਿਹਾ ਸੰਘਣਾ ਜਿਹਾ ਬੀਜ ਨਾ, 3 ਕੁ ਕਿਲੋ ਬਿਸਵੇ ਦਾ ਹਿਸਾਬ ਗੱਲ ਦੇਖੀਂ ਫਿਰ ਪਨੀਰੀ ਹੁੰਦੀ ਬਹੁਤ ਛੇਤੀ। ਜਿੰਨੀ ਆਪਾਂ ਜ਼ਿਆਦਾ ਬੀਜ ਪਾ ਦਿੰਦੇ, ਉਹ ਵੀ ਖਰਾਬ ਕਰਦਾ।
ਵੱਧਦਾ ਨਹੀਂ।
ਮੋਟਰ ਪਰ ਵੀ ਸਿੱਟ ਦੇਣਾ ਜਿੰਕ ਆਇਰਨ ਜੀ, ਹੈ ਨੀ?
ਸਿੱਟਦੇ, ਸਿੱਟਦੇ। ਜਿੰਕ ਆਇਰਨ ਤਾਂ ਵਧੀਆ ਚੀਜ਼ ਆ, ਸਿੱਟਦੇ।
ਯੂਰੀਆ ਤਾਂ ਮੈਂ ਪਾਉਣਾ ਹੀ ਨਹੀਂ, 10-12 ਕਿਲੋ ਹੀ ਪਾਉਣਾ ਬਸ, ਵਿੱਚ ਰਲਾ ਕੇ ਸਮਾਨ ਜਿਹਾ।
ਨਹੀਂ, ਯੂਰੀਆ ਦਾ ਘੱਟੋ ਘੱਟ ਦੇਖ, ਡੇਢ ਥੈਲਾ ਤਾਂ ਪੂਰਾ ਕਰੀਂ ਕਿੱਲੇ ਦਾ।
20 ਕਿਲੋ ਦਾ ਪਾਤਾ, 20-25 ਕਿਲੋ।
ਬਸ ਫਿਰ ਉਹੀ ਐਵਰੇਜ ਰੱਖੀਂ, ਤਿੰਨ ਵਾਰ ਚ ਕਰ ਚਾਹੇ ਚਾਰ ਵਾਰ ਚ ਕਰ।
ਮੈਂ ਪਾਉਣਾ ਏ 20-25 ਕਿਲੋ ਪਾਤਾ। ਆਹੋ, ਡੇਢ ਥੈਲਾ ਦਾ ਨਹੀਂ ਪਾਉਣਾ, ਸਵਾ ਕੁ ਥੈਲਾ ਪਾ ਦੇਣਾ ਬਸ।
ਤੈਨੂੰ ਉਹੀ ਯਾਰ, ਇਹ 4 ਵਿੱਘੇ ਆ, ਕਿੱਲੇ ਦਾ ਡੇਢ ਥੈਲਾ ਮੰਨ ਕੇ ਚੱਲ।
ਹਾਂ।
468 ਨੂੰ ਇੰਨਾ ਨਹੀਂ, ਆਪਣੇ ਨਹੀਂ ਇੰਨਾ ਜ਼ਿਆਦਾ।
ਜੇ ਵੱਧ ਵੁੱਧ ਗਈ ਫਿਰ ਊਂ ਖਤਰਾ ਹੀ ਆ।
ਉਹੀ ਚੱਕਰ ਆ, ਆਪਣੇ ਇੰਨਾ ਰੇਹ ਬਹੁਤਾ ਲੋੜ ਵੀ ਨਹੀਂ ਪੈਂਦੀ, ਪਾਣੀ ਬਥੇਰਾ ਆ ਜਾਣਾ ਤੇਰੇ ਕੋਲ ਉੱਪਰ ਤੇ ਰੇਹ ਵਾਲਾ। ਜਿੱਦਾਂ ਚਾਰ ਕਣੀਆਂ ਪੈ ਗਈਆਂ, ਮੀਂਹ ਰੋਕ ਕੇ ਦਿੱਤਾ ਤੈਂ।
ਜਿੰਕ ਆਇਰਨ ਦੀ ਪਾ ਦਿੰਦੇ। ਮੀਂਹ ਦਾ ਬਾਈ ਕੁਦਰਤ ਦਾ ਹੈ, ਰੱਬ ਦਾ ਕਿਸੇ ਨੇ ਉਹ ਥੋੜੋ ਕਰਿਆ, ਨੈਟ ਨੂੰ ਤਾਂ ਫੇਲ ਆ ਮਹਾਰਾਜ ਮੂਹਰੇ ਕਿਆ।
ਆਹ ਵਾਲੇ ਹੜ੍ਹ ਲਿਆਂਦਾ ਪਿਆ।
ਇਹ ਲਿਆਉਣਾ ਹੀ ਆ, Punjab Punjab ਏ ਆ, ਸਮਝ ਗਿਆ? Punjab ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਆ, ਐਵੇਂ ਥੋੜੋ ਆ, ਮੈਨੂੰ ਐਂ ਦੱਸ।
ਮਾੜਾ ਮੋਟਾ ਪਵਾਈ ਜਾ, ਬਹੁਤਾ ਵੀ ਨਾ।
ਮਰਜ਼ੀ ਆ ਮਾਲਕ ਦੀ।
ਚੱਲ ਠੀਕ ਆ, ਤੇਰੀ ਮੈਂ ਕਹਿੰਦਾ ਜ਼ਿਆਦਾ ਸੁਣਦਾ।
ਸਾਡੀ ਕਿੱਥੇ।
ਨਹੀਂ ਫਿਰ ਰਾਜੇ ਤੇ ਚੌਲੇ ਕਰਾਉਣੇ ਪਊਂਗੇ। ਪਰ ਅੱਜ ਦੇ ਦਿਨ ਮੀਂਹ ਸ਼ੁਰੂ ਹੋ ਗਿਆ ਤਾਂ, 8 ਤਰੀਕ ਅੱਜ।
ਹਾਂ, ਪਾਰ ਹੋ ਗਿਆ।
ਕੱਲ੍ਹ ਨੂੰ ਰਾਤ ਨੂੰ ਨਦੀ ਟੁੱਟ ਗਈ ਤੀ।
ਐਤਕੀਂ ਨਹੀਂ, ਬਸ ਆਲੇ ਦੁਆਲੇ ਹੀ ਪਾਉਣਾ ਹੀ ਨੇ ਐਤਕੀਂ।
ਬਹੁਤ ਪਾਣੀ ਤਾਂ।
ਇੱਧਰ ਨਹੀਂ ਪਾਉਂਦਾ ਹੁਣ, ਆਲੇ ਦੁਆਲੇ ਹੀ ਪਾਊਗਾ।
ਮੈਂ ਕਾਲਾ ਚਾਚਾ
ਆ ਲੰਘੇ ਤਾਂ ਸੜਕ ਪਰ, ਮੋਟਰਸਾਈਕਲ ਤਾਂ ਲੰਘਦਾ ਹੀ ਨਹੀਂ ਤਾਂ।
ਮੋਟਰਸਾਈਕਲ ਲੱਕ ਲੱਕ ਪਾਣੀ ਤਾਂ।
ਉਹੀ ਕਿਹਾ, ਟਰੈਕਟਰ ਪਰ ਆਏ ਤੇ।
ਆਹ ਇੱਥੇ ਤੱਕ ਪਾਣੀ ਤਾਂ।
ਟਰੈਕਟਰ ਪਰ ਲੰਘ ਕੇ ਗਏ।
ਮੈਂ ਵੀ ਫਰ ਤੋੜੇ ਤੇ।
ਹੈਂ?
ਮੈਂ ਵੀ ਉੱਥੇ ਨੂੰ ਕੱਢ ਕੇ ਫਰ ਤੋੜੇ ਤੇ ਆਪਣੇ।
ਤੈਂ ਲਾਤੇ ਤੇ ਧਾਨ ਜਦ ਕਿ ਨਹੀਂ? ਬਾਅਦ ਵੀ ਲਾਏ ਆ।
ਮੈਂ ਬਾਅਦ ਚ ਉਹੀ ਪਾਣੀ ਨਾਲ ਲਾਏ ਫਿਰ ਮੈਂ। ਪਾਣੀ ਰੋਕ ਕੇ। ਲਾਈਟ ਤਾਂ ਆਈ ਓ ਨਹੀਂ ਜੇ।
ਆ ਦੋ ਤਿੰਨ ਦਿਨ ਨਹੀਂ ਲਾਈਟ ਆਈ।
ਉਹੀ ਪਾਣੀ ਰੋਕ ਲਿਆ ਮੈਂ, ਉਹਦੇ ਨਾਲ ਹੀ ਲਾ ਲਏ।
ਚੱਲ ਚਲੀਏ ਫਿਰ। ਇਹ ਗੋਪੀ ਆ ਬਾਈ।
ਤੁਸੀਂ ਵੀ ਰਾਜੂ ਦੇ ਗਏ ਨਹੀਂ ਲਾਉਣ?
अभी जगदीप को ला के आए।
ਜਿੰਕ ਲਿਆਇਆ ਹੈ।
ਹਾਂ।
ਲੈ ਵੀ ਵੀਰ ਵੀ ਪਹੁੰਚ ਗਿਆ। ਹੋਰ ਵੀਰ?
ਕਿੰਨੇ ਦੀ ਆ?
ਦੇਖ ਤਾਂ।
100।
10 ਰੁਪਏ ਕਿਲੋ ਦਿੱਤੀ ਆ।
550 ਦੀ।
550 ਦੀ।
ਮੈਨੂੰ 480 ਦੀ ਦਿੱਤੀ ਆ।
ਜਮਕੌਰ।
ਮੈਂ ਉਹਦੀ ਖੈਰਾਬਾਦ ਤੇ ਲਿਆ।
ਅੱਛਾ।
ਇਹੀ ਮਲਕੀਤ ਸਿੰਘ ਚੱਕੀ ਫਿਰਦਾ ਤਾ।
ਕਿਹੜੀ ਹੈ ਇਹ?
ਸਲਫਰ ਦੇ ਪਤਾ ਨਹੀਂ ਕਿਹੜੀ ਆ।
ਦੇਤਾ ਐਡੀਸਨ ਵਧੀਆ ਜੀ ਦੀ, ਉਹਨੇ ਵੀ ਇਹੀ ਪਾਈ ਆ।
ਹਾਂ।
4 ਕਿਲੋ ਦੀ ਹੈ? ਫਿਰ ਉਹ 5 ਕਿਲੋ ਦੀ ਹੈ।
ਇਹ 4 ਦੀ ਆ?
ਫਿਰ ਉਹ 5 ਕਿਲੋ ਫਿਰ ਤਾਂ ਠੀਕ ਆ।
ਉਹ 5 ਦੀ ਆ। ਫਿਰ ਤਾਂ ਉਹੀ ਰੇਟ ਆ।
ਲੱਗੀ ਹੁਣ ਲੱਗ ਜੂ ਪਤਾ ਕਿਹੜੀ ਆ, ਉਹਦੇ ਸੁੱਚੇ ਦੇ ਕਹਿੰਦਾ ਰੱਖ ਦਿੰਦਾ। Zinc powder. Urea ਰਲਾ ਕੇ ਪਾਉਂਗਾ ਫਿਰ।
ਹੋਰ।
ਚੱਲ ਜਾਂਦੀ ਪੰਮੇ ਇਹ ਯੂਰੀਆ?
ਬਸ 10-20 ਮਿੰਟ ਆ, ਬਹੁਤਾ ਟਾਈਮ ਨਹੀਂ।
ਨਾਲ ਮੈਂ ਤਾਂ ਰਲਾਉਣੀ ਆ, ਝੋਲੀ ਪਾ ਲੈਣੀ ਵਿੱਚ।
ਆ ਕੇ ਲਿਆਇਆ ਹੋਰ?
ਉਹਦਾ ਕੁਝ ਵੀ ਨਹੀਂ ਹੈਗਾ।
ਰੇਤੇ ਚ ਸੀ ਦੀ ਨਾ, ਰੇਤੇ ਰਲਾ ਲੈਂਦੇ ਹਨਾ।
ਵੀ ਦੇ ਤਾਂ ਖੋਲ ਕੇ ਗਿਆ ਆ।
ਕੁਝ ਵੀ ਨਹੀਂ। ਉਹ ਰਹਿਣ ਦੇ, ਨਾ ਖੋਲ, ਉਹ ਦਵਾਈ ਹੈ, ਹੱਥ ਨਾ ਲਾ ਦੇ।
ਲੈ, ਕੋਈ ਨਹੀਂ।
ਉਹ ਦਿਖਦੀ ਨਹੀਂ ਲਾਲ ਲਾਲ ਜੀ, ਉੱਪਰੇ ਡੁੱਲ ਦੇਣਗੇ। ਥੱਲੇ ਦੇਖ ਲੈ ਲਫਾਫੇ ਦੇ। ਉਹ
ਰੀਜੈਂਟ ਆ, ਰੀਜੈਂਟ ਆ ਵੀਰ, ਰੀਜੈਂਟ।
ਭੂਕਾ ਬਾਹਰ ਕਾਹਨੂੰ ਕੱਢਦਾ ਹੈ ਆਲੇ?
ਆਦੇ ਰੀਜੈਂਟ ਆ।
ਦਵਾਈ ਦੀ ਥੋੜ੍ਹਾ ਹੁੰਦੀ ਹੈ ਇਹ।
ਇਹ ਲੁਕੋ ਕੇ ਪਾਉਣੀ ਐ ਨੇ।
ਇਹਦਾ ਊਂ ਹੈ।
ਊਂ ਮਾੜਾ ਛਿੱਟਾ ਦੇ ਦੇਣਾ ਵਾ ਕਿਲੋ ਕੁ ਸਾਰੀ।
ਕਵਰ ਕਰਨਾ।
ਗੋਪੀ ਖੋਲਿਆ ਹੀ ਨਹੀਂ ਹੋਣਾ।
ਗੋਪੀ, ਇੰਨਾ ਟਾਈਮ ਦਾਤ ਮੰਗਾਵਾਂ।
ਹੁਣ सीख लो क्या क्या उरे पड़ता है, तू भी पा लेना।
ਹੈਂ?
सीख लो,
ਮੰਗਾ ਲਈ ਮੈਂ ਤਾਂ ਜਿੰਕ।
ਸਰਦਾਰ ਤਾਂ ਵੱਧ ਸਮਾਨ ਪਾਉਂਦਾ।
ਹੈਂ?
ਇਹ ਵੀ।
ਮੈਂ ਕਿੱਥੇ ਪਾਉਂਦਾ, ਮੈਂ ਨਹੀਂ ਪਾਉਂਦਾ।
ਲੈ।
ਮੈਂ ਨਹੀਂ ਇੰਨਾ ਪਾਉਂਦਾ।
ਕਿੰਨੇ ਦੀ ਦਿੱਤੀ ਹੈ?
550 ਦੀ।
ਜਾਂ ਉਹੀ ਹੋ ਗਿਆ।
ਨਾ, 450 ਦੀ ਕਹਿੰਦਾ, ਨਾ 550 ਦੀ?
550 ਦੀ।
ਫਿਰ ਠੱਕੀ ਮਾਰ।
ਤੇਰੀ 480?
80 ਦੀ।
ਠੀਕ ਆ।
ਰੁਪਏ ਉਹੀ, 70 ਰੁਪਏ ਕਿਲੋ ਹੀ ਹੋ ਗਈ, 7 ਚੌਕ 28।
110 ਰੁਪਏ ਕਿਲੋ ਆ ਉਹ।
110 ਆ। ਉਰੇ 550 ਦੀ ਤੇ ਮੈਨੂੰ ਲੱਗਦੀ ਸੁਸਾਇਟੀ ਵਿੱਚ ਵੀ।
ਹੈਗੀ ਤੀ ਉਰੇ?
ਮੈਂ ਪਹਿਲਾਂ ਉਰੀ ਤੇ ਚੱਕੀ ਸਾਰੀ ਉਹ।
33%।
ਇਹ 120।
ਖਰੇ 500 ਦੀ, ਖਰੇ 550 ਦੀ, ਬਿੱਲ ਘੱਟ ਹੋਣਾ।
ਅੱਛਾ।
ਇਹ 120 ਰੁਪਏ ਕਿਲੋ ਆ।
ਇੱਥੇ ਪਤਾ ਨਹੀਂ ਉਹ ਵਧੀਆ ਦੀ ਇਫਕੋ ਦੀ ਤੀ, ਜਿਹੜੀ ਮੈਂ ਉਦੋਂ ਪਾਈ, ਬਹੁਤ ਵਧੀਆ ਜਿੰਕ ਤੀ। ਹੁਣ ਖੋਲੇ ਤੇ ਦੇਖਦੇ ਆ ਕਹੀ ਜੀ ਹੈ ਵਿੱਚ ਤੇ।
ਇਹ ਪਤਾ ਨਹੀਂ ਹੁਣ ਕਹੀ ਜੀ।
ਉਹ ਪਾਊਡਰ ਤਾਂ ਬਹੁਤ ਵਧੀਆ ਨਾ, ਰਲਿਆ ਵੀ ਬਹੁਤ ਵਧੀਆ ਉਹ। ਤੇ ਜੇ ਤਾਂ ਰੇਹ ਪਾਉਣਾ ਤਾਂ ਪਾਣੀ ਘੱਟ ਰੱਖਦਾ ਸਵੇਰੇ।
ਕੱਲ ਦਾ ਪਾਇਆ ਹੋਇਆ ਜਿਹੜਾ ਪਾਣੀ।
ਸਵੇਰੇ ਚੱਲਦੀ ਤੀ ਮੋਟਰ।
ਉਹ ਇਹਨੂੰ ਨਹੀਂ ਚੱਲੀ ਹੈਗੀ, ਕਸਮੀ ਗੱਲ ਆ, ਉਹਨੂੰ ਖੱਤੀ ਜੀ ਭਰੀ ਆ।
ਆ ਮੇਰੇ ਵਾਲਾ ਪਤਾ ਨਹੀਂ।
ਤੇ ਮੈਂ ਹੀ ਛੱਡਿਆ ਇਹਨੂੰ, ਮੈਂ ਕਿਹਾ ਚੱਲ ਖੱਤੀ ਭਰ ਜੂਗੀ, ਮੂਹਰੇ ਖੋਲ।
ਲੈ।
ਆ ਦੇਖ ਲੈ।
ਦੇਖਣਾ ਕਿ ਤੂੰ ਕੱਲ ਫਿਰਦਾ ਨਹੀਂ ਯਾਰ ਲਾਉਣੇ ਨੂੰ।
ਮੈਂ ਸਵੇਰੋਂ ਦੇਖਿਆ ਖਾਲੀ ਜੀ ਤੋਂ।
ਖਾਲੀ ਫਿਰ ਕੱਖ ਕੱਢੀ ਜਾਈ।
ਤਾਂ ਹੀ ਭਰਿਆ ਵਾ ਤਾਂ ਮੈਂ ਦੇਖਿਆ, ਮੈਂ ਕਿਹਾ ਵੀਰੇ ਭਰ ਕੇ ਗਿਆ।
ਉਹ ਮੈਂ ਉਹ ਖੱਤੀ ਜੀ ਭਰਨੀ, ਮੈਂ ਭਰ ਜੂਗਾ।
ਮੈਂ ਉਹ ਦੇਖਦਾ ਤਾ।
ਕੱਲ ਲਾਉਣੀ।
ਕੱਲ ਫਿਰਦਾ ਤਾਂ ਇਹ ਭਰਨੇ ਨੂੰ।
ਲਾਉਣੀ ਕਾਹਦਾ ਉਹ?
ਕੱਲ ਨੂੰ।
ਲੈ ਵੀ ਆਖਰ ਨੂੰ ਗੋਪੀ ਨੇ ਖੋਲ੍ਹ ਦਿੱਤਾ 5 ਮਿੰਟ ਵਿੱਚ।
ਗੋਪੀ ਘੈਂਟ ਬੰਦਾ।
ਹੈ ਗੋਪੀ? ਪੱਲੀ ਤੂੰ ਫੇਰ ਨਹੀਂ ਲਿਆਉਂਦਾ ਯਾਰ।
ਪੱਲੀ ਦੇ ਕਿਆ ਕਰਾਉਣਾ? ਘੰਟਾ ਮੈਂ ਝੋਲੀ ਦੇ ਵਿੱਚੇ ਰਲਾ ਲੈਣੀ ਉਸ ਹਿਸਾਬ ਨਾਲ।
ਲੈ। ਗੱਲ ਨਹੀਂ ਬਣਦੀ, ਪੱਲੀ ਪਰ ਰਲਾ ਕੇ ਵਧੀਆ।
ਪੱਲੀ ਰਲਾ ਕੇ ਤਾਂ ਦੇਖੀ ਤੂੰ, ਪੱਲੀ ਗੈਲ ਲਿਆਏ ਕਰ।
ਅਸਲ ਤਾਂ ਰੇਤੇ 'ਚ ਰਲਾ ਲਵੇ ਵਧੀਆ।
ਨਾ ਵੀਰ, ਪੱਲੀ ਵੀ ਰੱਖ ਕੇ ਯੂਰੀਏ 'ਚ ਬਹੁਤ ਵਧੀਆ ਰਲਦੀ ਆ।
ਗੋਪੀ ਲੈ ਆਈ, ਆਹ ਵੀ ਵੱਢਣੀ ਆ।
ਜਦੇ ਥੋੜੀ ਦੇਰ ਬਾਅਦ ਇਹਨੇ ਪਾਣੀ
ਥੈਲੀ ਜੀ।
ਚੱਲ ਰਲਾ। ਪੂਰੀ ਆ। ਲੈ ਵੀ ਬੰਦਿਆਂ 'ਤੇ ਛਾਪਾ ਮਾਰਿਆ, ਇੱਧਰ ਨੂੰ ਦਿਖਾ, ਇੱਧਰ ਨੂੰ। ਸਾਨੂੰ ਵੀ ਛੱਡ ਦੇ ਕਰ ਕੋਈ ਖਾਣ ਨੂੰ। ਕਿੱਥੇ ਲੁਕੋ ਕੇ ਰੱਖਦੇ ਆ? ਹੋ, ਲੁਕੋ ਕੇ ਕਿੱਥੇ ਰੱਖਦੇ ਆ?
अंदर में है।
ਲੈ, ਨਾਲੇ ਉਰੇ ਲਕੋਈਆਂ ਵੀ ਤੀਆਂ।
ਨਹੀਂ, ਨਹੀਂ।
ਇੱਥੇ ਵਾਲੀਆਂ ਮੁੱਕ ਗਈਆਂ। ਇੱਥੇ ਤਾਂ ਇੱਕ ਦੋ ਕੇ ਛੱਡੀਆਂ ਹੁਣ ਮੈਂ ਦੇਖੀਆਂ ਪਹਿਲਾਂ, ਇੱਥੇ ਪਈਆਂ ਤੀਆਂ ਬਹੁਤ।
ये है बाघ वाले मोटर पर।
ਅੱਛਾ, ਬਹੁਤ ਤਕੜੇ ਹੋ ਜਾਓ ਖਾ ਖਾ ਕੇ ਅੰਬੀਆਂ। ਹੋ ਸਰਦਾਰ ਰੌਲਾ ਪਾਈ ਜਾਂਦਾ, ਕਹਿੰਦਾ ਮੈਨੂੰ ਮਿਲਦੀਆਂ ਨਹੀਂ ਹੈਗੀਆਂ, ਕਿਉਂਕਿ ਜਿੰਨੇ ਨੂੰ ਉਹ ਆਉਂਦਾ, ਇੰਨੇ ਨੂੰ ਤੁਸੀਂ ਥੱਲੇ ਤੇ ਚੁੱਕ ਕੇ ਖਾ ਜਾਂਦੇ ਉਹਦੇ ਆਉਂਦੇ ਨੂੰ। ਉਸ ਤਾਂ ਕੋਲ ਪੈਂਦੇ ਆ, ਉਹਨੇ ਘਰ ਤੇ ਆਉਣਾ ਚੱਲ ਕੇ। ਤੁਹਾਡੇ ਆਉਂਦੇ ਨੂੰ ਤੁਸੀਂ ਚੁੱਕ ਜਾਂਦੇ ਉਹਦੇ ਆਉਂਦੇ ਨੂੰ।
दिन तोड़ देता है। दिन को तो सारे तोड़ देता है। हाँ, हम लोग तो रहते नहीं है दिन।
ਕਾਹਤੇ ਉਰੀ ਹੁੰਦਾ ਲਾਂਗਰੀ, ਨਿਗਾਹ ਰੱਖੇ ਕਰੋ। ਚੱਲ ਤੁਸੀਂ ਖਾਓਗੇ ਤਾਂ ਫਿਰ ਵੀ ਆਪਣੇ ਬੰਦੇ ਤਾਂ ਹੈਗੇ ਆ।
हम लोग है जंगल के शेर।
ਆ ਦੇ, ਆ ਦੇ, ਆ ਦੇ।
जंगल के शेर, जंगल में रहने
ਅੰਬੀਆਂ ਉਹਦੇ ਵਿੱਚ ਲਕੋਈਆਂ ਵੀ ਤੀਆਂ ਪਹਿਲਾਂ, ਮੈਂ ਕੱਢੀਆਂ ਚੂਪਣੇ ਨੂੰ। ਜਿੰਨੇ ਨੂੰ ਬਾਪੂ ਆਉਂਦਾ, ਐਨੇ ਤਾਂ ਮੈਂ ਕਿਹਾ ਇਹ ਲੱਭ ਕੇ ਚੁਗ ਵੀ ਜਾਂਦੇ ਆ।
जहाँ पे अपना शरीर है, वहीं पे घर भी है।
ਤਾਂ ਹੀ ਤਾਂ ਕਿਹਾ ਵੀ ਤਾਂ ਹੁਣ ਕੱਚੀ ਤੋੜ ਕੇ ਫਾਇਦਾ ਹੀ ਨਹੀਂ, ਸਾਨੂੰ ਤਾਂ ਮਿਲਣੀ ਨਹੀਂ ਅੰਬੀ ਕੋਈ ਉਰੇ। ਇੱਕ ਵੀ ਅੰਬੀ ਨਹੀਂ ਮਿਲਦੀ ਸਾਨੂੰ ਐਤਕੀਂ।
ਨਹੀਂ, ਨਿਗਾਹ ਰੱਖਣੀ ਪੈਂਦੀ ਆ। ਕਰੇ ਗਿਆ ਰਾਤ ਨੂੰ ਅੰਬੀਆਂ ਗਿਰਨੀਆਂ, ਇੱਥੇ ਹੀ ਕੋਲ ਪਏ ਹੁੰਦੇ ਆ ਇਹ।
ਇਹਨਾਂ ਨਹੀਂ ਚੱਕਣੇ, ਇਹਨਾਂ ਦੀ ਕੰਮ ਆਉਣੀ ਆ। ਚੱਲ ਕੋਈ ਨਹੀਂ।
3 बजे उठ के सारे चुग लेता है।
ਚੱਲ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਕਿਸੇ ਦੇ ਮੂੰਹ ਤਾਂ ਪੈਂਦੀ ਆ। ਤੁਸੀਂ ਖਾ ਲਓ ਤਾਂ।
नहीं, खाना है तो अंदर में देखो कितना है, खा सकता है।
ਹੈਂ?
देखिए सरदार जी, दूसरे पेड़ के हैं आम।
ਨਾ ਬਸ ਤੁਸੀਂ ਖਾ ਲਓ, ਮੈਂ ਨਹੀਂ ਖਾਣਾ। ਉਹ ਖਾ ਲਓ, ਉਹ ਖਾ ਲਓ।
एक भी देखो।
ਓਏ, ਅੱਛਾ, ਬਹੁਤ ਆ ਜੀ।
पके हुए सारे अमी हैं।
ਆ ਰੱਖੀ ਬੈਠੇ ਅੰਦਰ, ਗਰਾ ਲਾਈ। ਕੱਚੀਆਂ ਹਲੇ।
थोड़ा सा और पक्का।
ਚੱਲ।
काम बन गया।
ਅੰਦਰ।
तो वीडियो बनाइए सरदार जी।
ਇਹ ਤਾਂ ਛੇ ਸੱਤ ਅੰਬੀਆਂ ਚੂਪ ਗਿਆ ਹੁਣੀ ਹੁਣੀ ਮੇਰੇ ਸਾਹਮਣੇ ਹੀ। ਗੈਲ ਚਾਰ ਰੋਟੀਆਂ ਖਾ ਗਿਆ, ਦੇਖ ਲੈ। ਹਾਂ, ਚਾਰ ਰੋਟੀਆਂ ਖਾ ਗਿਆ।
2 ਸਾਲ ਦੀ ਗੱਲ ਆ, ਕਹਿੰਦੇ ਅਸੀਂ ਤਾਂ ਅੰਬੀਆਂ ਚੱਕਦੇ ਨਹੀਂ। ਮੈਂ ਕਿਹਾ ਕੋਈ ਨਹੀਂ, ਮੈਂ ਫੜ ਲੈਣੇ। ਕਹਿੰਦੇ ਫੜ ਲਈ। ਰਾਤ ਨੂੰ 2:30 ਵਜੇ ਆਈ ਹਨੇਰੀ, ਮੈਨੂੰ ਪਤਾ ਵੀ ਹਨੇਰੀ ਆ ਗਈ, ਅੰਬੀਆਂ ਗਿਰੀਆਂ ਹੋਣੀਆਂ। ਉਰੇ ਜਦ ਆਇਆ, ਤਿੰਨ ਝੋਲੇ ਭਰੇ ਹੋਏ ਇਹਨਾਂ ਨੇ। ਨੀਤੀ ਆ ਵਿੱਚ ਉਹ ਖੜਾ ਇੱਕ। ਤੇ ਮੈਂ ਇਹਨਾਂ ਨੂੰ ਦਿੱਤਾ ਇੱਕ ਝੋਲਾ ਮਾਰ।
ਦੋ ਮੇਰੇ ਹੋ ਗਏ ਗਾ।
ਝੋਲੇ ਭਰੀ ਇੰਨਾ।
ਐਤਕੀਂ ਲੱਗੇ ਬਹੁਤ ਘੱਟ ਆ। ਇਹਨੂੰ ਲੱਗੇ ਹੀ ਨਹੀਂ ਹੈਗੇ, ਦੇਖ ਲੈ, ਨਹੀਂ ਇਹਨੂੰ ਇੰਨੇ ਅੰਬ ਹੁੰਦੇ ਆ, ਕੋਈ ਅੰਤ ਨਹੀਂ। ਉਹਨੂੰ ਵੀ ਨਹੀਂ ਲੱਗੇ ਹੈਗੇ। ਫੇਰ ਤਾਂ ਹੋਰ ਪੰਗਾ ਹੋਣਾ ਤਾ, ਤੇਰੇ ਪੈਰੇ ਸਿਰ 'ਚ ਵੱਜੇ ਕਰਨੀ ਤੀ ਥੱਲੇ। ਹਾਂ। ਚੱਲ ਕੋਈ ਨਹੀਂ, ਲਾਈਟ ਲੱਗਦੀਆਂ ਤਾਰਾਂ ਗੈਲ ਦੇਖ ਕੇ। ਉਹ ਤਾਰਾਂ ਲੱਗਦੀਆਂ ਗੈਲ। ਬਸ ਤੈਨੂੰ ਦੱਸਤਾ, ਕਰੰਟ ਤਾਂ ਨਹੀਂ ਆਉਂਦਾ, ਊਂ ਪਤਾ ਕੋਈ ਨਹੀਂ।
ਇਹ ਪੱਲੀ ਪੇ
ਲੈ ਵੀ ਮਿੱਠੂ ਪਹੁੰਚ ਗਿਆ। ਹੋਰ ਕਿਆ ਹਾਲ ਆ? ਇਹਨੂੰ ਕਿਹਾ ਤਾਂ ਪੱਲੀ ਲਿਆ, ਇਹ ਮੰਨਦਾ ਕਿਹੜੇ ਹੈਗਾ?
ਪੱਲੀ ਕਿਹੜਾ ਘੰਟਾ।
ਲੈ ਆ ਦੇਖ ਲੈ, ਉਂਜਲਿਆਂ ਕਾ ਪਾਣੀ ਪਾਉਂਦਾ ਲੈ।
ਉੜੂਗੀ ਨਹੀਂ।
ਲੈ ਬਸ।
ਮੰਨ ਲਈਦੀ ਹੁੰਦੀ ਗੱਲ। ਜੇ ਤੂੰ ਪੱਲੀ ਲਿਆਉਂਦਾ ਨਾ, ਬਹੁਤ ਵਧੀਆ ਰਲਣਾ ਤਾ ਇਹਨੇ।
ਚੱਲ।
ਹੁਣ ਸ਼ਿਫਟ ਬਦਲ ਗਈ ਪਾਉਣੇ ਵਾਲੀ ਦੀ, ਤੇਰੀ ਲੋਅਰ ਥੱਲੇ ਉਤਰ ਜਾਣੀ ਜਾਂ ਤਾਂ ਲੱਗਣਾ।
ਕੋਈ ਗੱਲ ਨਹੀਂ।
ਲੈ।
ਹਾਂ, ਤਿੰਨ ਗੇੜੇ ਆਉਣੇ ਤੇਰੇ, ਲੰਬਾ ਜਿਹਾ ਹੱਥ ਕਰਕੇ।
ਚਾਰ।
ਮਾਰ। ਆਰੇ ਗੁੜ ਦੀ।
ਇਹਨੇ ਕਰੀ ਨਹੀਂ ਗਿੱਲੀ ਯਾਰ। ਲੈ।
ਹੱਥ ਨਾਲ ਉੜੀ ਜਾਂਦਾ ਸਾਲਾ।
ਪੱਲੀ ਚਾਹੀਦੀ ਭੋਲੂ।
ਉਹ ਖਾਲ ਚ ਨੂੰ ਲਿਆ ਫਿਰ ਜੇ ਲਿਆਉਣੀ।
ਦੇਖ ਲੈ ਇਹਦੇ ਕੰਮ, ਦੇਖ ਲੈ ਇਹਦੇ। ਲੈ, ਲੈ। ਦੇਖ ਲੈ।
ਪੱਲੀ ਤਾਂ ਵਧੀਆ ਰਲ ਜਾਣੀ ਸੀ। ਇੱਥੇ ਬਈਆਂ ਤੇ ਪਈ ਹੋਣੀ ਕੋਈ।
ਉਹ ਫਿਰ ਉਹਨੇ ਪੈਣਾ ਵੀ ਆ, ਘਰ ਤੇ ਚੱਕ ਲੈ ਆਉਂਦਾ। ਇਹਨੂੰ ਕਿਹਾ ਤਾਂ ਮੇਰੇ ਕੋਲ ਰੇਹ ਵਾਲੀ ਪੱਕੀ ਪਈ ਆ।
ਉੱਥੇ ਤੇ ਯਾਰ।
ਉਦਣ ਵੀ ਤਾਂ ਤੈਨੂੰ ਮੈਂ ਹਰੇਕ ਵਾਰੀ ਕਹਿੰਦਾ ਵੀ ਜਦ ਵੀ ਮਿਲਾਉਣਾ ਹੈ ਕੁਛ, ਪੱਲੀ ਗੈਲ ਲਿਆਇਆ ਕਰ।
ਹੁਣ ਉੱਥੇ ਠਹਿਰਾਂ ਬਾਅਦ।
ਪੱਲੀ ਗੈਲ ਲੈ ਕੇ ਆਈਦੀ ਆ, ਜੇ ਕਦੇ ਵੀ ਕੋਈ ਰਲਾਉਣਾ ਸਮਾਨ।
ਇਹ ਤਾਂ ਪਾਊਡਰ ਜਦੋਂ ਇਹ ਹੋਈ, ਸਲਫਰ ਹੋਈ।
ਸਲਫਰ ਦਾਣੇ ਵਾਲੀ ਆਉਂਦੀ, ਜਿਹੜੀ ਪਾਊਡਰ ਉਹਦਾ ਕੰਮ ਖਰਾਬ ਹੋ ਜਾਂਦਾ।
ਐ ਉੜ ਜਾਂਦੀ ਆ।
ਹਾਂ, ਕਰਦੇ ਸ਼ੁਰੂ। ਦੇ ਨੰਬਰ।
ਦੇਖੀ। ਪਾਉਣ ਦੇ ਮੁੰਡੇ ਨੂੰ, ਕੋਈ ਨਹੀਂ।
ਲਾ ਲੈਣਾ। ਹੋ ਜਾਂਦਾ ਤੇ।
ਦੱਲੀ ਨੇ ਵੀ ਆ ਜਾਣਾ, ਕੱਦਾ ਫੋਨ ਕਰਦਾ।
ਉਹ ਇੱਕ ਸਾਈਡ ਤੇ ਲੱਗ ਪਰਾਂ ਤੇ ਉਹ।
ਉਹ ਲੱਗਦਾ।
ਲੰਬਾ ਹੱਥ ਰੱਖੀਦਾ, ਉੱਪਰ ਨੂੰ ਮਾਰੀਦਾ ਹੁੰਦਾ।
ਸਿੱਖ ਲੈ ਤੇ।
ਉਹ ਉੱਪਰ ਨੂੰ।
ਉਹਨੂੰ ਪਾਈ ਜਾਣ ਦੇ।
ਤੇਰੀ ਪੂਰੀ ਹੋਣੀ, ਜ਼ੋਰ ਲਾ ਲਈ। ਨਿਆਣਾ ਹਲੇ, ਤੈਨੂੰ ਪਤਾ ਨਹੀਂ ਨਾ ਇਹ ਗੱਲਾਂ ਦਾ। ਅਸੀਂ ਹੰਢੇ ਹੋਏ ਆ।
ਜਦ ਇਹਨੂੰ ਦੂਈ ਝੋਲੀ ਰਲਾ ਕੇ ਰੱਖ ਦੇ।
ਝੋਲੀ ਜਦੇ ਰਲਾ ਦੇਣੀ।
ਰਲਾ ਦੇ, ਰਲਾ ਦੇ।
ਲੰਬਾ ਜਿਹਾ ਹੱਥ ਕਰਕੇ ਲੈ ਜਾ ਫਾਂਟ, ਇਹ ਆਪੇ ਚਲੇ ਜਾਣਾ ਇਹਨੇ ਜੂਰੇ। ਬਾਹਰ ਹੱਥ ਕਰਕੇ ਲੰਬਾ ਜਿਹਾ।
ਉਹਦੇ ਗੈਲੇ ਹੋ ਜਾ, ਪਿੱਛੇ ਪਿੱਛੇ ਤੂੰ ਹੋ ਜਾ। ਉਹਨੂੰ ਨਾਲੇ ਦੱਸੀ ਜਾ।
ਮੈਂ ਹੁੰਦਾ, ਮੈਂ ਤਾਂ ਤਿੰਨ ਗੇੜੇ ਪੂਰੇ ਕਰ ਦੇਣੀ ਸੀ।
ਚੱਲ।
ਸਹੀ ਹੈ, ਕਿਹਦੇ ਗਏ ਹੁਣ?
ਪਤਾ ਨਹੀਂ ਕਿਹਦੇ ਗਏ ਪਨੀਰੀ ਪੱਟਣ।
ਜਿਹੜਾ ਲੱਗਿਆ ਹੋਇਆ।
ਹਾਂ, ਨਤੀਆ ਕਹਿੰਦਾ ਗੋਪੀ ਤੇ ਸਿੱਟਣੀ ਹੁੰਦੀ, ਉਹਦੇ ਪੈਰ ਦੁਖਦਾ।
ਅੱਛਾ, ਅੱਛਾ।
ਹਾਂ, ਸ਼ਾਬਾਸ਼। ਇਹਨੂੰ ਮੈਂ ਕਿਹਾ ਤਾਂ ਮੈਂ ਜੇ ਰੇਹ ਪਾਉਣਾ ਤਾਂ ਪਾਣੀ ਘੱਟ ਕਰ ਦਿੰਦਾ। ਘੱਟ ਰੇਹ 'ਚ ਪਾਣੀ ਬਹੁਤ, ਰੇਹ ਬਹੁਤ ਵਧੀਆ ਪੈਂਦਾ ਘੱਟ ਪਾਣੀ 'ਚ।
ਉਹ ਆਇਆ, ਘੁੰਮ ਤਾਂ ਜਾਊਗੀ ਸਾਰੇ, ਅਸਰ ਜਿਹਾ ਤਾਂ ਹੋ ਜੂਗਾ ਇਹਦਾ।
<laughs> ਇਹ ਵੀ।
ਐ ਗਾਹਾਂ ਨਹੀਂ ਤੁਰਨਾ।
ਸੁੱਕੇ 'ਚ ਗਾਹਾਂ ਨਹੀਂ ਤੁਰਨਾ ਕਹਿੰਦੇ, ਤੇ ਪੈਰ ਨਹੀਂ ਨਾ ਲੱਗੇ ਵੇ।
ਮਾੜੀ ਜੀ ਉਹ ਤਾਂ ਹੋ ਜੂਗੀ, ਘੋਲ ਘੜਾਈਆ ਜਾ।
ਹਾਂ, ਚੱਲ ਠੀਕ ਆ।
ਹੋਰ ਤਾਂ ਕੁਛ ਨਹੀਂ।
ਹੋਰ ਦੇਖ ਲੈ ਹਲੇ ਕੋਈ। ਆ ਜਾ ਦੱਲੀ, ਪਾਣੀ ਥੋੜ੍ਹਾ ਪੈਂਦਾ।
ਆ ਚੂਹੇ ਨੇ ਭੇਜਣ ਲੱਗ ਗਿਆ ਤੂੰ।
ਲੈ ਬਾਈ, ਦੱਲੀ ਸਿੰਘ ਕੋਲ ਪਹੁੰਚੇ ਆ। ਦੱਲੀ ਦੀ ਚੜ੍ਹਾਈ ਓ ਬਹੁਤ ਆ। ਮੈਂ ਦੱਲੀ ਦੀ ਚੜ੍ਹਾਈ ਓ ਬਹੁਤ ਆ। ਹੈਂ ਦੱਲੀ, ਕਿਆ ਹਾਲ ਆ? ਬੜੀ ਲੇਬਰ ਲਾਈ ਆ ਦੋ ਦੋ ਪਾਸੇ ਦੱਲੀ। ਹੈਂ?
हमारा तगड़ा ना है, दो दो बंदा लगा है।
ਤਕੜਾ ਸਰਦਾਰ ਆ ਤੇਰਾ।
ਕਿਆ ਤਗੜਾ?
उधर दिखाओ, उधर वीडियो में देखा।
हाँ, क्या है?
बोलो, इसमें कीड़ा लगा है, इसमें दवाई कैसे पड़ना है, क्या करना है?
सारी दवाई फुल रखी हुई है।
बताओ।
सारी रखी हुई दवाई पाई।
हाँ।
वीडियो में सब बोलो ना वहाँ। हाँ? पनीरी पट रहा
ਦੱਲੀ, ਆਹ ਕਿਹੜੀ ਪਨੀਰੀ ਰਹਿ ਗਈ ਹੁਣ? ਇਹ ਵੀ 26 ਓ ਆ।
ਇਹ ਵੀ 26 ਆ, ਸਾਰੀ 26 ਓ ਆ।
ਅੱਛਾ। ਹੋਰ ਫਿਰ?
ਠੀਕ ਆ।
ਠੀਕ ਵੀ ਆ। ਗੌਰ ਵੀ ਰੱਖਦਾ ਤੇਰੀ ਇਹ ਵਿਚੋਲਾ ਸਾਹਿਬ।
ਭਾਈ ਦੱਸਾਂ ਵੀ ਜਾਣੇ, ਇਹ ਜਾਣੇ।
ਵਿਚੋਲਾ।
ਮੇਰੇ ਕੋਈ ਚੱਕਰ ਨਹੀਂ ਹੈਗਾ।
ਨਹੀਂ ਯਾਰ।
ऐसे निगाह रखता है।
ਹੈਂ?
इसका निगाह
ਇਹਦਾ ਵਿਚੋਲਾ ਬਣਨਾ ਮੈਂ।
ਆ ਫੁੱਲੇ ਦੇ ਦੇ ਇਹਨੂੰ।
ਮੈਂ ਕਹਿੰਦਾ ਇੱਕ ਦੇ ਕਰਤਾ ਥੋੜਾ ਹੀ, ਐ ਉਲਟ ਬੋਲਦਾ।
ਉਲਟ ਬੋਲਦਾ ਹੈ। ਹਾਂ, ਦੇਖ ਲੈ ਗਿਆ ਫਿਰ ਉਹ।
ਪਰ ਖਰਾਬ ਬੰਦਾ ਇਹ।
ਉਹ ਪਰਲੀ ਕਿਹੜੀ ਪਨੀਰੀ ਆ?
ਇਹ ਵੀ ਇਹੀ ਓ ਆ।
ਤੇ ਉਹ ਕਾਹਤੇ ਪਹਿਲਾਂ ਕਿਆਰੀ ਛੱਡਤੀ?
ਉਹ ਚੌਂਤੇ ਨੂੰ ਜਗੀ ਜਾਣੀ ਆ ਕਿਆਰੀ।
ਅੱਛਾ।
ਹਾਂ। ਮੌਲ ਨੇ ਨਿਪਟ ਜੇ ਕੱਲ ਨੂੰ ਅੱਕ ਜਾਣੀ, ਉਹਨੇ ਬਾਕੀ ਚੌਂਤੇ ਰਹਿਣੇ ਬਸ।
ਹੋਰ ਫਿਰ?
ਠੀਕ ਆ।
ਆਹ ਲੇਵਲ ਨਹੀਂ ਕਰਾਇਆ ਹੈਗਾ।
ਇਹ ਤਾਂ ਲੇਵਲ ਹੀ ਉਹ ਹੈ।
ਕੇ ਦਿਖਦਾ ਤੇਰਾ ਪਰਲੇ ਪਾਸੇ ਉੱਚਾ, ਦੇਖ ਲੈ।
ਸੁੱਕਾ ਕਾਹਦੇ ਕਰਿਆ ਇਹਨੂੰ, ਪਾਣੀ ਛੱਡੋ ਤੁਸੀਂ।
ਪਾਣੀ ਨਹੀਂ ਛੱਡਦਾ ਹੈਗਾ ਹਲੇ।
ਪਾਣੀ ਛੱਟਾ ਪਾ ਕੇ ਥੋੜਾ ਨੇ ਦਵਾਈ ਪਾਈ ਨਾ ਉਹਦੀ। ਫਿਰ ਆਪਣੇ ਇੱਧਰ ਛੁੱਟੇ ਦੋ ਕਿੰਨੇ ਪਲਾਟ ਵਿੱਚ ਨੂੰ।
ਕੋਈ ਨਹੀਂ, ਬਥੇਰਾ ਪਾਣੀ ਆ, ਹੁਣ ਕਿਹੜੇ ਲੈਟ ਭੱਜਦੀ ਆ।
24 ਘੰਟੇ ਲਾਈਟ ਹੈ।
ਉਹ
ਨਾਲੇ ਨਾ ਆਹ ਪੀਲਾ ਪਰਨਾ ਬੰਨ੍ਹੇ ਕਰ। ਅੱਛਾ, ਮਾੜਾ ਜਿਹਾ ਚਮਕੇ ਨੂੰ।
ਹਾਂ, ਮੈਂ ਕਿਹਾ ਸਾਈ ਤੇ ਚਮਕਾ ਹੀ ਸਾਡਾ। ਤਦ ਤੱਕ ਜੀਰੀ ਨਹੀਂ ਵੱਢ ਤਦ ਤੱਕ ਨਹੀਂ ਜੰਮਣਾ ਹੈਗਾ।
ਜਿੰਨਾ ਚਿਰ ਜੀਰੀ ਨਹੀਂ ਵੱਢ ਨਹੀਂ ਹੁੰਦੀ ਕਿ ਲੱਗਦੀ ਨਹੀਂ। ਲੱਗਣੇ ਤੇ ਬਾਅਦ ਤਾਂ ਚਮਕ ਜੀ ਸਾਲਾ ਵੱਢ ਤਾਂ ਹਲੇ 6 ਮਹੀਨੇ ਨੂੰ ਹੋਣੀ ਆ। ਹਾਂ, ਚੱਲ ਫਿਰ ਚੱਲੀਏ।
ਚੱਲ ਤੇ ਚੰਗੇ ਲੱਗਦੇ ਹੁਣ।
ਲੈ ਫੜ, ਫੁੱਲ ਦਿੰਦਾ, ਦੇਖ ਲੈ।
ਨਿਗਾਹ ਰੱਖੀਂ ਸੇ, ਜਾ ਦੇਖੂਗਾ।
ਹਾਂ, ਨਿਗਾਹ ਰੱਖੀਂ ਭਾਈ ਇਹਦੀ।
ਨਿਗਾਹ ਮੈਂ ਰੱਖੂੰਗਾ।
ਫੁੱਲ ਤੇਰੀ ਇਹਦੀ।
ਤੈਂ ਕਿੱਥੇ ਨਿਗਾਹ ਰੱਖਣੀ ਐ ਇਹਦੀ?
ਮੈਂ ਕਿਹਾ ਖਰਾਕ ਫੁੱਲ ਤੇਰੀ।
ਹੈਂ? ਦੇਖ ਲੈ, ਬੰਦਾ ਵੀ ਕਹਿੰਦਾ, ਦਿੱਲੀ ਦੀ ਨਿਗਾਹ ਰੱਖੋ।
ਇਹ ਟਕਲਾ ਥੋੜਾ ਹੱਥ ਬਦਨੇ ਆਈ ਹੈ ਨਾ। ਮੈਂ ਤਾਂ ਟਕਲਾ ਰੱਖਿਆ ਵਾ।
ਚੱਲ ਠੀਕ ਆ, ਕੋਈ ਨਹੀਂ ਭਾਈ, ਨਿਗਾਹ ਰੱਖਾਂਗੇ ਦਿੱਲੀ ਦੀ। ਲਓ ਵੀ, ਹਰਸ਼ਵੀਰ ਕੋਲ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ, ਬਸ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਪਰਮਜੀਤ ਮਾਹਲ ਬਲੌਗ। ਲੈ। Pamma Bai.
ਨਿਬੇੜਤਾ?
ਹਾਂ।
ਪਾਤੀ ਦਵਾਈ?
ਦਵਾਈ ਪਾਤੀ ਆਹ। ਪਪਾਇਆ ਲਾ, ਇੱਕ ਬੋਤਲ ਪਾਤੀ, ਇੱਕ ਰਹਿ ਗਈ।
ਅੱਛਾ। ਇਹਦੇ ਪਾਣੀ ਡੋਲ ਦੇ, ਕੋਈ ਪੀ ਲੇ ਕਰਦਾ, ਉੱਪਰ ਕਹਿੰਦਾ ਪਰਾਂ ਰੱਖੀ ਦੀ ਹੁੰਦੀ ਆ।
ਕਿਹਨੇ ਪੀਣਾ ਪਾਣੀ ਇਹ?
ਮੋਟਰ ਚਲਾ ਦੀ 2 ਮਿੰਟ, ਲਾਈਟ ਹੈਗੀ ਆ। ਕਿਆ ਪਤਾ ਹੁੰਦਾ।
ਉਹ ਤਾਂ ਡੁੱਲ ਗਈ, ਹੱਥ ਜਿਹਾ ਵੱਜ ਗਿਆ ਮੇਰਾ।
ਅੱਜ ਗਿਆ ਨਹੀਂ ਰੋਪੜ?
ਰੋਪੜ ਜਾਇਆ ਬਾਈ, ਰੋਪੜ ਦੀ ਸੁਣ ਲੈ।
ਹਾਂ।
ਰੋਪੜ ਗਿਆ, 73,000 ਰੁਪਏ ਕਢਾਇਆ, 24,000 ਮਿੱਲ ਵਾਲਿਆਂ ਨੇ ਫਿਰ ਪਾਤੇ, ਕਹਿੰਦੇ ਕਾਹਨੂੰ ਖਾਤਾ ਖਾਲਾ, ਕਿਆ ਕਹਿੰਦੇ?
ਖਾਲੀ ਕਰਨਾ।
ਖਾਤਾ ਖਾਲੀ ਕਰਨਾ ਤੇਰਾ।
ਆਹ 4 ਤਰੀਕ ਤੱਕ ਪੇਮੈਂਟ ਪੈ ਗਈ।
ਹੈਂ?
4 ਤੱਕ।
ਪੈ ਗਈ? ਵਾਹ ਜੀ ਵਾਹ।
ਕਹਿੰਦੇ ਖਾਤਾ ਖਾਲੀ ਨਹੀਂ ਛੱਡਣਾ। ਸੁਣ ਲਈ ਫਿਰ ਤੇਰੀ ਜਦ।
25-26,000 ਫੇਰ ਆ ਗਿਆ।
ਐਂਟਰੀ।
ਬਈਆਂ ਦਾ ਘਟਦਾ 10,000 ਰੁਪਈਆ। ਮਾਂ ਦਾ ਕੰਮ ਲੋਟੇ ਕਰਤਾ ਤੇ।
ਐਂਟਰੀ ਪਵਾ ਲਿਆ ਆ।
ਜਾਇਆ ਤਾਂ ਮੈਂ ਅੱਜ।
ਐਂਟਰੀ ਪਵਾ ਲਿਆ ਆ।
ਐਂਟਰੀ ਪਵਾ ਲਿਆ ਆ, ਉੱਧਰ ਵੀ ਜਾਇਆ ਤਾਂ ਬੈਂਕ 'ਚ ਦੂਏ 'ਚ। ਲਿਮਟ ਵਾਲੇ 'ਚ।
ਅੱਛਾ।
ਹਾਂ, ਉਹ ਕਹਿੰਦੇ ਵੀ ਵਿਆਜ, ਕਹਿੰਦੇ ਲਿਮਟ ਜਿਹੜੀ ਤਰੀਕ ਤੇ ਬਣੀ ਹੋਈ ਆ।
ਹਾਂ।
ਵੀ ਤੁਹਾਡੀ ਵੀ ਉਹਦੇ ਨਾ ਹੁਣ ਤੇਰਾ ਕਹਿੰਦਾ ਵੀ ਤਾਂ ਹੁਣ ਸਾਲ ਦਾ ਵਿਆਜ ਪੂਰਾ ਹੋਇਆ ਉਰੇ ਤੱਕ। ਵੀ ਜਿੰਨੀ ਤਰੀਕ ਨੂੰ ਬਣੀ ਹੋਈ ਸੀ। ਵੀ ਹੁਣ ਕਹਿੰਦਾ ਜਿਹੜਾ ਗਾਹਾਂ ਵਿਆਜ ਪਊਗਾ 9 ਮਹੀਨੇ ਦੀ ਪਊਗਾ।
31 ਮਾਰਚ ਨੂੰ ਫੇਰ ਪਊਗਾ।
ਹਾਂ, ਵੀ 9 ਮਹੀਨੇ ਦਾ ਪਊਗਾ ਫਿਰ ਉਹ।
ਅੱਛਾ।
ਹਾਂ, ਦੋ ਵਾਰ ਵਿਆਜ ਪਏ ਕਰੂਗਾ ਕਹਿੰਦੇ। ਮੈਂ ਠੀਕ ਆ ਭਾਈ, ਜਿੱਦਾਂ ਮਰਜ਼ੀ ਕਰ ਲਓ।
ਰਗੜਨਾ ਹੀ ਆ ਜੱਟ, ਜਿੱਧਰ ਨੂੰ ਮਰਜ਼ੀ ਰਗੜ ਲਓ।
ਮਰਜ਼ੀ ਨੂੰ ਰਗੜ ਲਓ। ਲਿਮਟਾਂ ਬਿਨਾਂ ਸਰਦਾ ਨਹੀਂ, ਤੈਨੂੰ ਪਤਾ।
ਨਹੀਂ ਸਰਦਾ। ਪਾ ਦੇ, ਪਾ ਦੇ।
ਭਈਆਂ ਨੂੰ ਪੈਸੇ ਦੇਣੇ ਆਏ।
ਮਿਲੋ ਜੀ, ਮਲਕੀਤ ਬਾਈ ਪਹੁੰਚ ਗਏ। ਆਇਆ, ਤੈਨੂੰ ਕਦੇ ਉਡੀਕਦੇ ਮੋਟਰ 'ਤੇ ਬੈਠੇ।
ਹਵਾ ਚੱਲੀ ਆ ਹੁਣ।
ਹਾਂ।
ਹੁਣ ਸੁੱਕਣੀ ਆ, ਤਾਂ ਹੀ ਮੋਟਰ ਨਹੀਂ ਆਇਆ।
ਹਾਂ।
ਹਾਂ, ਗਰਮੀ ਨਾਲ ਭਿੱਜਿਆ ਪਿਆ ਮੈਂ।
ਪਹਿਲਾਂ ਤੇਰੇ ਕੱਖੇ ਨਹੀਂ ਮੁੱਕਦੇ, ਮੈਂ ਦੇਖ ਲਿਆ।
ਪਾਉਣੀ ਹੈ।
ਲੈ, ਸਵੇਰੇ ਵੱਢੇਗਾ, ਤੈਨੂੰ ਮੈਂ ਰੋਜ਼ ਕਹਿੰਦਾ।
ਜੇ ਹੁਣ ਸਵੇਰੇ ਬੰਦੇ ਦਾ ਨਾ ਟਾਈਮ ਹੋਵੇ, ਮੈਂ ਮੋਟਰਾਂ ਤੇ ਘੁੰਮਣਾ ਹੈ। ਮੈਂ ਤਾਂ ਜਾਣਾ ਉੱਥੇ ਰਿਕਸ਼ਾ ਲੈ ਕੇ, ਉੱਥੇ ਮੋਟਰ ਚਲਾ ਦੇਣੀ।
ਲੈ, ਟਾਈਮ ਕਿਆ ਲੱਗਦਾ, ਕੱਖ ਵੱਢਣ ਨੂੰ ਕਿਆ ਟਾਈਮ ਲੱਗਦਾ ਯਾਰ?
ਲੈ, ਰਿਕਸ਼ਾ ਲੈ ਕੇ ਜਾਣਾ, ਮੈਂ ਤੈਨੂੰ ਦੱਸਦਾ, ਉਹੀ ਮੋਟਰ ਉੱਥੇ ਚਲਾਉਣੀ, ਮੋਟਰ ਉੱਥੇ ਕੱਖ ਵੱਢਣੇ ਆ। ਮੈਂ ਪੰਜ ਮੋਟਰਾਂ ਤੇ ਘੁੰਮਣਾ।
ਹੁਣ ਤਾਂ ਲਾਈਟ ਭੱਜਦੀ ਨਹੀਂ, ਪਹਿਲਾਂ ਕੱਖ ਵੱਢ ਕੇ ਬਾਅਦ ਚ ਚਲੇ ਜਾਇਆ ਕਰ।
ਕੱਖ ਵੱਢ ਕੇ ਤਾਂ ਹੁਣ ਆਏ ਤਾਂ ਮੈਂ ਰੱਸੀ ਵਿੱਚ ਹੁੰਦੀ ਆ, ਜੀ ਕਰਦਾ ਜਾਂ ਵੱਢ ਲਿਆਉਂਦਾ।
ਸ਼ਾਮ ਨੂੰ ਆਇਆ, ਗਰਮੀ ਇੱਕ ਬਹੁਤ ਹੁੰਦੀ ਹੈ।
ਹੈਂ?
ਇੱਕ ਗਰਮੀ ਹੁੰਦੀ ਹੈ। ਗਰਮੀ ਇੱਕ ਫਿਰ ਸ਼ਾਮ ਨੂੰ ਹੋਰ ਕੰਮ ਬਹੁਤ ਹੁੰਦੇ ਆ, ਫਿਰ ਲੱਭਣਾ ਔਖਾ ਹੋ ਜਾਂਦਾ। ਆ ਚੱਕਰ ਆ।
ਤੇ ਕਹਿੰਦਾ ਲੱਭਣਾ ਔਖਾ ਹੋ ਜਾਂਦਾ।
ਤੈਨੂੰ ਫੋਨ ਕਰਦਾ, ਤੂੰ ਕਹਿੰਦਾ ਮੈਂ ਕੱਖ ਵੱਢਦਾ ਹੁੰਦਾ।
ਲੱਭਦੇ ਤਾਂ ਬਹੁਤ ਫਿਰਦੇ, ਲੱਭਦੇ ਤਾਂ ਬਹੁਤ ਫਿਰਦੇ ਆ ਮੈਨੂੰ।
ਆਹ, ਤੇਰੀ ਗੁੰਮਸ਼ੁਦਾ ਦੀ ਰਿਪੋਰਟ ਲਗਾਉਣੀ ਪੈਣੀ ਸਾਨੂੰ ਵੀ ਇਹ ਸ਼ਾਮ ਨੂੰ ਗੁੰਮਸ਼ੁਦਾ ਹੋ ਜਾਂਦਾ ਸੀ, ਸਵੇਰ ਤੇ ਰਹਿੰਦਾ ਇਹ।
ਇਹ ਡੌਨ।
ਹੈਂ?
ਡੌਨ ਆ, ਡੌਨ ਇਹ। ਸੱਤ ਦੇਸ਼ਾਂ ਦੀ ਪੁਲਿਸ ਲੱਭਦੀ ਇਹਨੂੰ।
ਸੱਤ ਗਏ ਤਾਂ ਸਾਰੇ ਦੇਸ਼ਾਂ ਦੀ ਪੁਲਿਸ ਲੱਭਦੀ ਆ।
ਮੈਂ ਤਾਂ ਇੱਥੇ ਪਿੰਡ ਵਾਲੇ ਨੂੰ ਨੀ ਲੱਭਦਾ ਹੈਗਾ।
ਨਹੀਂ, ਇੰਨਾ ਕੁ ਹੈਗਾ, ਫੋਨ ਤਾਂ ਚੱਕ ਲੈਂਦਾ। ਫੋਨ ਚੱਕ ਕੇ ਜਾਂ ਮਰਜ਼ੀ ਪੁੱਛ ਲਓ ਕਿੱਥੇ ਆ, ਫਿਰ ਦੱਸ ਦਿੰਦਾ ਵੀ ਮੈਂ ਫਲਾਣੀ ਜਗ੍ਹਾ। ਆ ਵੀ ਬਹੁਤ ਫਾਇਦਾ।
ਮੈਂ ਕੱਖ ਵੱਢਦਾ ਜਾਂ ਤੇਰਾ ਫੋਨ ਆਇਆ।
ਕੱਖ ਕੰਡਾ ਕਰਿਆ।
ਕੱਖ ਵੱਢਦਾ ਦਾ। ਮੈਂ ਪਾਉਣੇ ਹੀ ਰਹਿ ਗਏ ਹੁਣ।
ਉਹ ਪਾ ਵੀ ਆਉਣਾ ਤਾਂ ਦੋ ਟੋਕਰੀ ਨੂੰ ਕਿਆ ਲੱਗਣਾ, ਤਾਂ ਤਿੰਨ ਤਾਂ ਵਾਹ।
ਪਾਉਂਗਾ ਲੈ ਅਟ ਕੇ।
ਇੱਕ ਹੋਰ ਲਿਆਏ ਗਏ ਹੈਂ?
ਹੋਰ ਲਿਆਂਦੀ, ਇੱਕ ਹੋਰ ਲਿਆਂਦੀ।
ਉਹ ਕਿੰਨੇ ਦੀ ਲਿਆਇਆ?
ਉਹ ਤਾਂ ਫ੍ਰੀ ਹੈ।
ਲੈ।
ਹਾਂ, ਪ੍ਰਾਹੁਣੇ ਤੇ ਲਿਆਇਆ।
ਅੱਛਾ।
ਉਹ ਕਹਿੰਦਾ ਲੈ ਜਾ। ਕਹਿੰਦਾ ਕੱਖ ਕੱਲਾ ਹੈਗਾ ਹੁਣ। ਮੈਂ ਤੂੰ ਆਪਣੇ ਇੱਕ ਅੱਧੀ ਮੈਂਸ ਰੱਖ, ਠੀਕ ਨੀ ਗੱਲ? ਹਰਜੀਤ ਰਾਤ ਲੈ ਕੇ ਆਇਆ।
ਅੱਛਾ। ਹਾਂ। ਫਿਰ ਬੜੇ ਪ੍ਰਾਹੁਣਾ ਸਾਹਿਬ ਤੇ ਲਿਆਇਆ।
ਹਾਂ।
ਹਾਂ। ਕੱਲੇ ਬੰਦੇ ਨੂੰ ਔਖਾ
ਕਹਿੰਦਾ ਲੈ ਜਾ, ਕਹਿੰਦਾ ਤੂੰ ਆਹ, ਮੈਂ ਲਿਆ, ਮੈਂ ਦੇਖਦਾ ਇਹਨੂੰ ਫਿਰ। ਠੀਕ ਨੀ? ਪਹਿਲਾਂ ਡੰਗਰ ਤਾਂ ਖਾਏ ਤੇ ਮਸ਼ੀਨ ਵੀ ਰੱਖੀ ਹੋਈ ਹੈ, ਜਾਂ ਮਸ਼ੀਨ ਤਾਂ ਪਤਾ ਨੀ ਕੋਈ ਵੇਚਤੀ।
ਹੁਣ ਕੋਈ ਡੰਗਰ ਨਹੀਂ ਹੈਗਾ?
ਹੈਗੇ ਦੋ ਡੰਗਰ ਬਸ।
ਨਹੀਂ, ਦੋ ਕੁ ਤਾਂ ਰੱਖ ਲਿਓ ਆਪਣੇ ਦੁੱਧ
ਗੈਸ ਚੋਣੇ ਮਸ਼ੀਨ ਰੱਖੀ ਹੋਈ ਉਹਨਾਂ।
ਭਈਆਂ।
ਦੋ ਡੰਗਰ ਰਹਿਣਾ, ਦੁੱਧ ਦੱਧ ਪੀਣ ਨੂੰ ਆਪ ਨੂੰ।
ਪਹਿਲਾਂ ਸਾਲੇ 10, ਮੈਂ ਕਹਿੰਦਾ 30 ਹੋ ਗਏ ਤੇ।
ਜਦ ਕੰਮੇ
ਕਰਨਾ ਹੁੰਦੇ 30 35 ਤੇ ਮਸ਼ੀਨ ਨਾਲ ਚੋਂਦੇ ਤੇ। ਮਸ਼ੀਨ ਤਾਂ ਮੈਂ ਕਹਿੰਦਾ ਹੁਣ ਵੀ ਹੈਗੀ, ਪਤਾ ਨਹੀਂ ਵੇਚੀ ਨਹੀਂ।
ਹੈਗੀ ਆ, ਹੈਗੀ।
ਹੈਗੀ ਆ ਲੈ ਨਾ, ਲਟਕਦੀ ਹੈ ਕਿ ਵੇਚੀ ਨਹੀਂ, ਜਾਂ ਚੋਂਦਾ ਉਹਦੇ ਨਾਲ ਹੁਣ ਵੀ। ਜਿਹੜੀ ਕੱਦੀ ਗਾਂ ਹੈਗੀ ਉਹਦੇ ਨਾਲ ਚੋ ਲੈਂਦਾ।
ਹੈ ਤਾਂ ਵਧੀਆ ਕੰਮ ਆ ਇਹ ਤਾਂ। ਚਲੋ ਬਾਕੀ ਆਪਣੇ ਖਾਤਰ ਜ਼ਰੂਰ ਬੰਦਾ ਰੱਖੇ, ਜੇ ਬਹੁਤੇ ਨਹੀਂ ਰੱਖ ਹੁੰਦੇ। ਦੋ ਡੰਗਰ ਦੁੱਧ ਨੂੰ ਲੱਸੀ ਨੂੰ ਮੌਜ ਰਹਿੰਦੀ ਆ।
ਹੋਰ ਕਿਆ।
ਠੀਕ ਹੋ ਜਾਂਦੀ ਆ ਗਰਮੀਆਂ।
ਤੈਂ ਕਿਆ ਰੱਖੇ ਪੰਮੇ?
ਮੇਰੇ ਕੋਲ ਤਿੰਨ ਆ।
ਠੀਕ ਹੈ, ਤਿੰਨ ਚਾਰ ਹੁਣ ਬਹੁਤ ਠੀਕ ਹੈ, ਜੀ ਲੱਗਿਆ ਡੰਗਰਾਂ ਨਾਲ।
ਤਿੰਨੇ ਮੈਸਾਂ
ਕਹੀ ਤਾਂ ਜਾਂਦੇ ਪਰ ਸਾਲਾ ਡੰਗਰਾਂ ਦਾ ਜੀ ਲੱਗਿਆ ਰਹਿੰਦਾ।
ਜੀ ਤਾਂ ਲੱਗਿਆ ਰਹਿੰਦਾ, ਪਰ ਖਰਚਾ ਦੇਖ ਕੇ ਐਂ ਹੋ ਜਾਂਦਾ ਜਦ ਡੰਗਰ ਖਾਂਦਾ ਪੀਂਦਾ ਦੁੱਧ
ਉਹ ਫੇਰ ਸਾਲਾ ਬਾੜਾ ਵੀ ਖਾਣੇ ਨੂੰ ਆਉਂਦਾ।
ਉਹੀ ਤਾਂ ਚੱਕਰ ਆ।
ਖੁੱਲੀਆਂ ਓ ਫਿਰ ਬਿੱਲੀਆਂ ਬੈਠੀਆਂ ਹੁੰਦੀਆਂ ਵਿੱਚ। ਆਹ ਠੀਕ ਹੈ ਗੱਲ, ਖੁੱਲੀਆਂ ਬਿੱਲੀਆਂ ਹੀ ਬੈਠਣੇ ਜਾਂ ਮੈਸਾਂ ਨਹੀਂ ਹੈਗੀਆਂ।
ਨਾ, ਉਹੀ ਤਾਂ ਕਹਿੰਦਾ ਵੀ ਚਾਰ ਪੰਜ ਡੰਗਰ ਤਾਂ ਚਾਹੀਦੇ ਆ।
ਹਾਂ।
ਤਿੰਨ ਰੱਖੇ ਵੇ ਆ ਹੁਣ, ਬਸ ਇੱਕ ਅੱਧੀ ਗਾਹਾਂ ਦੇਖਾਂਗੇ, ਚੇਂਜ ਕਰਾਂਗੇ।
ਆਪਣੇ ਘਰ ਜੋਗਾ ਦੁੱਧ ਚਾਹੀਦਾ।
ਨਾ, ਇੱਕ ਮੈਂਸ ਚੇਂਜ ਕਰ ਦੇਣੀ, ਹੁਣ ਬੁੜੀ ਹੋ ਗਈ ਉਹ, ਗਾਹਾਂ ਬਦਲ ਲਾਂਗੇ, ਉਹਦੀ ਜਗ੍ਹਾ ਪਾ ਲਾਂਗੇ ਇੱਕ ਮੈਂਸ।
ਆਹੋ।
ਵਧੀਆ ਮੈਂਸ ਪਾ ਲਾਂਗੇ ਇੱਕ।
ਬਦਲ ਕੇ ਹੁਣ ਮੈਂ ਐਂ ਤਾਂ ਮੈਂ ਇੱਕ ਗਾਂ ਕੱਢ ਦੇਣੀ, ਜਿਹੜੀ ਆ ਲਿਆਂਦੀ ਤੀ, ਇਹ ਵੇਚ ਦੇਣੀ ਆਪਾਂ ਨੇ ਜਿੱਦਣ ਦੂਈ ਸੂਪੀ।
ਜਿਹੜੀ ਹੁਣ ਲਿਆਂਦੀ ਕਿ ਪਹਿਲਾਂ ਲਿਆਂਦੀ ਸੀ?
ਜਿਹੜੀ ਪਹਿਲਾਂ ਲਿਆਂਦੀ ਸੀ।
ਅੱਛਾ।
ਮਿੰਨੀ ਐਂਬੈਸਡਰ ਕਾਰ, ਐਂਬੈਸਡਰ ਕਾਰ ਆ ਉਹ।
ਮੈਂ ਦੇਖੀ।
ਉਹ ਵੇਚ ਦੇਣੀ। ਉਹ ਆਪਾਂ ਨੇ ਕੱਢ ਦੇਣੀ, ਦੁੱਧ ਦਿੰਦੀ ਆ ਜਿਹੜਾ 6-7 ਕਿਲੋ ਦੁੱਧ, ਦੂਜੀ ਦਾ ਸੂਪ ਬਣਾਉਣਾ ਮਹੀਨੇ ਥਾਈਂ।
ਬਸ।
ਠੀਕ ਨੀ? ਉਹੀ ਚਾਰ ਪੰਜ ਡੰਗਰ ਰੱਖਣੇ ਚਾਹੀਦੇ।
ਆਪਣਾ ਘਰ ਦਾ ਦੁੱਧ ਚਾਹੇ ਕਿਲੋ ਹੋਵੇ, ਉਹ ਵੀ ਵਧੀਆ ਲੱਗਦਾ, ਜੇ ਮੁੱਲ ਲੈਣਾ ਪੈਂਦਾ ਫੇਰ ਬਹੁਤ ਔਖਾ ਹੁੰਦਾ। ਹਾਂ।
ਪੀ ਜਾਣਾ ਤਾਂ।
20000 ਦਾ ਪੀ ਜਾਣਾ
ਪੀ ਜਾਣਾ, ਆਰਾਮਦਾਰੀ ਗੱਲ।
ਇੱਕ ਮਹੀਨੇ ਹੀ ਪੀ ਗਿਆ ਸੀ ਜਦ 4-5, 3-4 ਹਜ਼ਾਰ ਦਾ।
ਮੱਖਣੀ ਚੱਲਦੀ ਰੋਜ਼, ਲੱਸੀ ਚੱਲਦੀ।
ਪਰ ਅੱਜ ਨਹੀਂ ਲੱਸੀ ਬਣਨੀ ਹੈਗੀ।
ਅੱਜ ਲੱਤ ਮਾਰ ਗਈ।
ਹਾਂ, ਅੱਜ ਲੱਤ ਬਾਲਟੀ ਉਠਾੜ ਦੇ ਕੇ ਮਾਰੀ ਜਾ ਤੂੜੀ ਪਾ ਕੇ, ਦੁੱਧ ਕਿੱਥੇ ਭਾਲਦੇ ਫਿਰ?
ਤੂੜੀ ਮੈਂ ਕਹਿਤਾ, ਹਾਂ। ਤੂੜੀ ਕਰਕੇ ਮਾਰੀ ਉਹਨੇ।
ਤੂੜੀ ਕਰਕੇ ਹੀ ਮਾਰੀ
ਹੈ। ਪਹਿਲਾਂ ਨਾਲੇ ਸੁੱਕੇ ਕੱਖ ਖਾਂਦੀਆਂ ਇਹ।
ਸੁੱਕੇ ਕੱਖ ਕਿੱਥੇ, ਪਹਿਲਾਂ ਖਾਂਦੀ ਸੀ ਟੌਪ ਦੀ ਚਰੀ, ਹੁਣ ਉਹਨੂੰ ਆ ਗਿਆ ਬਾਜਰਾ, ਬਾਜਰੇ ਦਾ ਵੀ ਫਰਕ ਆ।
ਬਾਜਰੇ ਦਾ
ਟੌਪ ਦੀ ਚਰੀ, ਚਰੀ ਦੀ ਰੀਸ ਥੋੜ੍ਹਾ ਹੋਣੀ ਆ।
ਚਰੀ ਸਾਲੀ ਆਏ ਫੀਡ ਮੈਂ ਚੱਬਦੇ।
ਚਰੀ ਹੈ ਮਿੱਠੀ ਹੁੰਦੀ ਆ।
ਹੁੰਦੀ ਚਰੀ ਉਹ।
ਚਰੀ ਹੈ ਵੀ ਬਹੁਤ ਕੰਮ ਦੀ।
ਹਾਂ।
ਚੱਕਰ ਆਹ ਏ।
ਉਹ ਤਾਂ ਕਹਿੰਦਾ ਵੱਢ ਲੈ ਜਾਏਗਾ ਹੁਣ, ਸਾਲੀ ਮੋਟਰਸਾਈਕਲ ਆਉਂਦੀ ਨਹੀਂ, ਲੰਬੀ ਬਹੁਤ ਹੋ ਗਈ ਉਹ।
ਟੋਟੇ ਦੋ ਕਰ ਲਿਆ ਕਰ।
ਹੈਂ?
ਦੋ ਟੋਟੇ ਕਰ ਲਿਆ ਕਰ।
ਨਹੀਂ, ਫਿਰ ਗੰਡਾਸਾ ਲੈ ਜਾਣਾ ਪਊਗਾ ਯਾਰ।
ਪਾਉਣੀ ਆ ਹੁਣ।
ਹੈਂ?
ਉਹਨੇ ਵੀ ਪਾਉਣੀ ਆ।
ਧਾਨ ਵੀ ਲਾਉਣੇ ਆ।
ਧਾਨ ਵੀ ਲਾਉਣ, ਧਾਨ ਨਹੀਂ, 2-3 ਦਿਨ ਮੈਂ ਕਰ ਦੇਣੀ ਖਾਲੀ, ਮੈਂ ਤੂੰ ਵੱਢ ਕੇ ਅੰਦਰ ਖੜੀ ਕਰ
ਵੀ ਤਾਂ ਖਾਸੀ ਆ।
2-3 ਦਿਨ ਦੇ ਰਹਿ ਗਏ।
ਉਹ ਯਾਰ 3 ਦਿਨ ਦੇ, 3 ਦਿਨ ਕੁਛ ਨਹੀਂ ਵਿਗੜਦਾ ਜੇ ਵੱਢ ਕੇ
ਮੈਂ ਕਿਹਾ ਵੱਢ ਕੇ ਧਾਨ ਲਾਈਏ ਉੱਥੇ। ਰੱਖ ਬਾਅਦ ਬੂਟਿਆਂ 'ਚ ਵਾਢਾ ਲਾ ਦੇਣਾ ਫਿਰ।
ਹਾਂ। ਇੱਕ ਆਹ ਭੈੜ ਆ ਵੱਢ ਵਾਲੀ ਨੂੰ, ਸਾਲੀ ਗੋਹ ਵਾਲੀ ਸੁੰਡੀ ਜੀ ਬਹੁਤ ਲੱਗਦੀ ਇਹਨੂੰ।
ਤੇ ਹੁਣ ਦੇਖ ਯਾਰ ਜਿਹੜੀ
ਬਾਈ ਯਾਰ, ਜਿਹੜੀ ਆਪਣੀ ਉਰਲੀ ਜੀਰੀ ਆ ਸਾਂਝਿਆਂ ਵਾਲੀ, ਉਹਦੇ 'ਚ ਪੱਤਾ ਜਿਹਾ ਸੁੱਕਿਆ ਵਾ।
ਉਹ ਲੱਗਣੇ ਕਰਕੇ ਸ਼ੁਰੂ ਤੋਂ ਸੁੱਕਿਆ ਤਾਂ, ਮੇਰੇ ਹਲੇ ਵੀ ਆ, ਦੇਖ ਲੈ ਅੱਜ 20 ਦਿਨ ਦੀ ਹੋ ਗਈ।
ਹੈਗਾ ਇਹ।
ਮੇਰੇ ਹਲੇ ਵੀ।
ਆਹਾ, ਹੁਣ ਉਹ ਸੁੱਕਿਆ ਹੋਇਆ ਪੱਤਾ, ਉਹਨੇ ਸੁੱਕਾ ਹੀ ਰਹਿਣਾ, ਜਦ ਉਹਨੇ ਦੂਏ ਨੇ ਹਰਾ ਜਾਣਾ, ਉਹਨੇ ਸੁੱਕਾ ਹੀ ਰਹਿਣਾ।
ਉਹਨੇ ਹੌਲੀ ਹੌਲੀ ਵਧਣਾ। ਅੱਛਾ। ਟਾਈਮ ਲੈ ਲੈਂਦੀ ਹੈ ਕਈ ਪੱਤਾ।
ਉਹ ਤਾਂ ਹੀ ਆ ਫਿਰ।
ਹੁਣ ਇੰਨੀ ਛੇਤੀ ਸੁੰਡੀ।
ਉਹ ਮੇਰੀ ਗੱਲ ਸੁਣ, ਮੈਂ ਕਿਆ ਕਹਿਣ ਲੱਗਾ।
ਉਹ ਜੈਲਾ ਸਪਰੇਅ ਕਰਦਾ ਤਾਂ, ਪਤਾ ਨਹੀਂ ਕਾਹਦੀ ਕਰਦਾ।
ਜਿੰਕ ਜੁੰਕ ਦੀ ਕਰਦਾ ਹੋਣਾ, ਇਹਦੀ ਪੀਲੀ ਜੀ ਹੋ ਗਈ ਜੀਰੀ ਸਾਰੀ, ਉਹ ਤਾਂ ਕਰੀ ਉਹਨੇ। ਹਾਂ, ਤੇਰਾ ਉਹਦਾ ਫਾਇਦਾ ਹੈ ਹੁਣ ਪਾ ਕੇ, ਕਿਆ ਕਹਿੰਦੇ ਉਹਨੂੰ, ਪਟਾਸ ਦਾ ਕਿ ਪਹਿਲਾਂ ਪਾਉਣੀ ਸੀ?
ਪਟਾਸ ਕਈ ਤਾਂ ਪਹਿਲਾਂ ਕੱਦੂ 'ਚ ਪਾਉਂਦੇ ਆ।
ਹਾਂ।
ਕਈ ਨਿਸਰਨੇ ਤੇ ਪਹਿਲਾਂ ਵੀ ਸੁੱਟ ਦਿੰਦੇ ਆ।
ਮੈਂ ਤਾਂ ਐਂ ਕਹਿੰਦਾ ਵੀ ਹੁਣ ਲਾਸਟ ਛਿੱਟਾ ਲਾਉਣਾ ਜਿੱਦਣ, ਵੀ ਅੱਧਾ ਅੱਧਾ ਥੈਲਾ ਪਟਾਸ ਦਾ ਪਾ ਦਈਏ।
ਪਾ ਦੇ, ਨਹੀਂ ਸਪਰੇਅ ਕਰਾ ਦੀ ਉਹ ਜਿਹੜੀ ਅੱਗੇ ਕਰੀ ਦੀ ਆਪਾਂ ਨੇ।
ਪਟਾਸ ਦੀ ਸਪਰੇਅ ਕਰ ਦੂੰਗੇ।
1261 ਖਰੇ ਨਹੀਂ ਕਿਹੜੀ ਆ, ਪੈਕਟ 'ਚ ਆਉਂਦਾ ਕਿਲੋ ਦਾ, ਬਹੁਤ ਵਧੀਆ।
ਬਾ ਹੁਣ ਇਹਦੇ ਚ ਪਟਾਕੋ ਸਿੱਟ ਦੇਵਾਂ ਹੁਣ ਲਾਸਟ ਛਿੱਟੇ ਚ ਥੋੜੀ ਥੋੜੀ, 2.5-2.5 ਕਿਲੋ।
ਲਾਸਟ ਛਿੱਟਾ ਹੁਣ।
ਲਾਸਟ।
ਇਹਦੇ ਬਾਅਦ ਲਾਸਟ ਵਾਲੇ ਹੀ ਆ ਹੁਣ, ਦੋ ਛਿੱਟੇ ਲਾਉਣੇ ਬਸ।
ਦੂਈ ਨੂੰ ਤਾਂ ਡੋਡੀ ਬਹੁਤ ਪੈ ਜਾਣੀ ਜੇ ਜ਼ਿਆਦਾ ਪੈ ਗਿਆ ਇਹਦੇ ਚ, ਉਹ ਤਾਂ ਆਫਲ ਜਾਂਦੀ ਆ।
ਦੋ ਛਿੱਟੇ ਲਾਉਣੇ ਬਸ।
ਦੋ ਹੀ ਲਾਉਣੇ?
ਦੋ ਲਾਉਣੇ ਆ।
ਦੋ ਥੈਲੇ 468 ਚ ਪੈਣੇ।
ਤੇ ਪਟਾਕੋ ਨੂੰ ਹਲੇ ਹੋਰ ਥੋੜੇ ਰੁਕ ਜਾ।
ਕੱਲੀ ਸਿੱਟਾਂ।
ਹਾਂ, ਕੱਲਾ ਸੁੱਟ ਦੇ, ਬਾਅਦ ਚ ਕੱਲੀ 5-10 ਕਿਲੋ ਜੀਰੀ ਕੇ ਸੁੱਟ ਦੇ।
ਅੱਛਾ, 5 ਕਿਲੋ ਰੇਹ ਦਾ ਛਿੱਟਾ ਐਂ ਪੂਰਾ ਲਾ ਦਈਏ।
ਹਾਂ, ਰੇਹ ਦਾ ਛਿੱਟਾ।
ਉਹ ਯੂਰੀਆ ਤੇਰੇ ਕੋਲ ਪੂਰਾ ਕਿ ਨਹੀਂ? ਦੇਖ ਲੈ, ਥੱਲੇ ਗਿਣ ਲੈ, ਤੂੰ ਯੂਰੀਆ ਚੱਕ ਲਿਆ।
ਚੱਕ ਲਿਆ, ਹਾਂ।
ਹਾਂ, ਫੇਰ ਦੇਖੀ ਜਾਊਂਗਾ ਤੂੰ ਤਾਂ ਸਹੀ।
ਮੇਰੇ ਕੋਲ ਤਾਂ ਆਪ ਦੋ ਰਹਿ ਗਏ।
ਹਾਂ, ਦੋ ਹੀ ਰਹਿ ਗਏ।
ਜਗਦੀਪ ਚੱਕ ਲੈ ਗਿਆ।
ਹਾਂ।
ਮੈਂ ਨਾਲੇ ਕਹਿੰਦਾ ਵੀ ਮੈਂ ਲਿਆ ਦੇਵਾਂ ਤੈਨੂੰ, ਲਿਆਉਂਦਾ ਹੀ ਨਹੀਂ, ਕਹਿੰਦਾ ਲਿਆਉਂਗੇ, ਇੱਥੇ ਆਉਂਦਾ ਨਹੀਂ ਹੈਗਾ ਹਲੇ। ਇੱਥੇ ਜਿੰਨਾ ਚਿਰ ਆਉਣਾ ਨਹੀਂ ਓਨਾ ਚਿਰ।
ਨਾ ਹੈ ਨਹੀਂ ਸਟੱਡੀ ਚ।
ਸਟੱਡੀ ਚ ਆਏ ਨਹੀਂ ਮੁੜ ਕੇ।
ਬੰਟੀ ਨੂੰ ਫੋਨ ਕਰ ਲਾ।
ਕਰਦਾ ਉਹਨੂੰ ਫੋਨ।
ਕਰ ਲਾ।
ਮੁੜ ਕੇ ਚੱਕ ਲਿਆ, 10 ਕੁ ਟੋਟੇ ਚੱਕ ਲਿਆ, 15 ਕੁ ਪਏ ਆ।
ਹਾਂ, ਇੰਨੇ ਕੁ ਤਾਂ ਪਏ, 15 ਕੁ ਥੈਲੇ ਤਾਂ।
ਬਸ ਠੀਕ ਆ, ਨਾਲੇ ਕੱਲ੍ਹ ਨੂੰ ਫਿਰ ਕਰੀਏ ਹੀਲਾ। ਚਲੋ ਠੀਕ ਆ ਜੀ।
ਠੀਕ ਆ ਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।